ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਖਬਰਨਾਮਾ ਦੇ ਵਿੱਚ ਹੁਣ ਤੱਕ ਦੀ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਜਲੰਧਰ ਲੈ ਚੱਲਦੇ ਹਾਂ, ਜਿੱਥੇ ਕੇਪੀ ਤੇ ਸੰਤੋਸ਼ ਚੌਧਰੀ ਦੇ ਵਿੱਚ ਇੱਕ ਵੱਡੀ ਤਕਰਾਰ ਪੈਦਾ ਹੋ ਗਈ ਹੈ ਤੇ ਪੰਦਰਾਂ ਅਪ੍ਰੈਲ ਨੂੰ ਇੱਕ ਵਾਰ ਫੇਰ ਗੱਲ ਕਰਨ ਦੀ ਗੱਲ ਜਿਹੜੀ ਕਹੀ ਜਾ ਰਹੀ ਹੈ। ਸੁਖਪਾਲ ਸਿੰਘ ਖਹਿਰਾ ਪੀਡੀਪੀਏ ਦੇ ਪੀਡੀਏ ਦੇ ਉਮੀਦਵਾਰ ਨੇ ਜਿਹੜੇ ਕਿ ਉਹਨਾਂ ਨੇ ਇਹ ਗੱਲ ਆਖੀ ਹੈ ਕਿ ਕੇਪੀ ਸਾਹਿਬ ਦੀ ਜੇਕਰ ਗੱਲ ਕਰੀਏ, ਮਹਿੰਦਰ ਸਿੰਘ ਕੇਪੀ ਜਿਹੜੇ ਕਿ ਕਾਂਗਰਸ ਪਾਰਟੀ ਨੂੰ ਟਿਕਟ ਨਹੀਂ ਦਿੱਤੀ ਹੈ, ਪਰ ਹੁਣ ਕਿਤੇ ਨਾ ਕਿਤੇ ਗੱਲ ਕਰੀਏ ਤਾਂ ਸੁਖਪਾਲ ਸਿੰਘ ਖਹਿਰਾ ਨੇ ਇੱਕ ਵੱਡੀ ਆਫਰ ਕੇਪੀ ਲਈ ਰੱਖ ਦਿੱਤੀ ਹੈ ਤੇ ਇਹ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਕੇਪੀ ਨੂੰ ਵੱਡੀ ਆਫਰ ਜਿਹੜੀ ਕਿ ਸੁਖਪਾਲ ਸਿੰਘ ਖਹਿਰਾ ਵੱਲੋਂ ਦਿੱਤੀ ਜਾ ਰਹੀ ਹੈ। ਬੇਸ਼ੱਕ ਸੁਖਪਾਲ ਸਿੰਘ ਖਹਿਰਾ ਨੇ ਇਹ ਗੱਲ ਸਾਫ਼ ਕਰ ਦਿੱਤੀ ਹੈ ਕਿ ਸਾਡੇ ਸਾਰੇ ਉਮੀਦਵਾਰ ਮੈਦਾਨ ਵਿੱਚ ਉਤਰ ਚੁੱਕੇ ਨੇ, ਪਰ ਜੇਕਰ ਮਹਿੰਦਰ ਸਿੰਘ ਕੇਪੀ ਦੀ ਗੱਲ ਕਰੀਏ, ਉਹ ਜੇ ਦ੍ਰਿੜਤਾ ਦੇ ਨਾਲ ਸਾਡੇ ਨਾਲ ਗੱਲਬਾਤ ਕਰਨਗੇ ਤੇ ਰਸਮੀ ਤੌਰ ਤੇ ਜਿਹੜੀ ਕਿ ਉਹਨਾਂ ਦੀ ਗੱਲਾਂ ਦੋ ਚਾਰ ਵਾਰ ਹੋਈਆਂ ਨੇ।
ਅਸੀਂ ਦੋਨਾਂ ਸਾਰੇ ਉਹਨਾਂ ਲੋਕਾਂ ਨਾਲ ਹਮਦਰਦੀ ਰੱਖਦੇ ਹਾਂ ਜਿਹੜੇ ਲੋਕ ਲੋਕਾਂ ਦੀ ਆਵਾਜ਼ ਉਠਾਉਂਦੇ ਨੇ। ਕੇਪੀ ਸਾਹਿਬ ਨਾਲ ਮੇਰੀ ਗੈਰ ਰਸਮੀ ਟੈਲੀਫੋਨ ਤੇ ਤਿੰਨ ਚਾਰ ਵਾਰੀ ਗੱਲ ਹੋਈ ਆ। ਉਹਨਾਂ ਨੇ ਪੰਦਰਾਂ ਤਾਰੀਖ ਨੂੰ ਇੱਕ ਦਲਿਤ ਸੰਮੇਲਨ ਜਲੰਧਰ ਵਿਖੇ ਲਿਖਿਆ ਰੱਖਿਆ ਵਾ। ਉਹ ਪਹਿਲਾਂ ਆਪਣਾ ਫੈਸਲਾ ਕਰ ਲੈਣ, ਫਿਰ ਉਸ ਤਰ੍ਹਾਂ ਦੀ ਗੱਲਬਾਤ ਅਸੀਂ ਆਪਣੇ ਗੱਠਜੋੜ ਦੇ ਨਾਲ ਚਲਾਵਾਂਗੇ, ਕਿਉਂਕਿ ਅਸੀਂ ਆਪਣੇ ਉਮੀਦਵਾਰ ਮੈਦਾਨ ਵਿੱਚ ਉਤਾਰ ਚੁੱਕੇ ਹਾਂ ਤੇਰਾਂ ਦੇ ਤੇਰਾਂ। ਪਰ ਜੇ ਕੇਪੀ ਸਾਹਿਬ ਕੋਈ ਦ੍ਰਿੜਤਾ ਦਾ ਫੈਸਲਾ ਲੈਣਗੇ ਆਪਣੇ ਗੱਠਜੋੜ ਦੇ ਵਿੱਚ, ਤਾਂ ਫਿਰ ਉਸ ਤਰ੍ਹਾਂ ਦੀ ਡਿਸਕਸ਼ਨ ਆਪਣੇ ਪੰਜਾਬ ਜਮਹੂਰੀ ਗੱਠਜੋੜ ਦੇ ਅਲਾਈਅੰਸ ਪਾਰਟਨਰਸ ਨਾਲ ਰੱਖ ਕੇ ਉਹਦੇ ਤੇ ਵਿਚਾਰ ਕਰ ਸਕਦੇ ਹਾਂ ਕਿ ਜਿਨ੍ਹਾਂ ਲੋਕਾਂ ਨੇ ਕਾਂਗਰਸ ਦਾ ਪਰਦਾ ਫਾਸ਼ ਕੀਤਾ ਹੈ ਔਰ ਕਰਪਸ਼ਨ ਤੇ ਬਾਹੂਬਲੀ ਪੋਲਿਟਿਕਸ ਨੂੰ ਨਕਾਰਿਆ ਹੈ, ਚਾਹੇ ਉਹ ਬੀਬੀ ਸੰਤੋਸ਼ ਚੌਧਰੀ ਹੈ ਤੇ ਚਾਹੇ ਉਹ ਮਹਿੰਦਰ ਸਿੰਘ ਕੇਪੀ, ਅਸੀਂ ਉਹਨਾਂ ਦੇ ਨਾਲ ਕੋਈ ਨਾ ਕੋਈ ਡਾਇਲੌਗ ਜ਼ਰੂਰ ਸ਼ੁਰੂ ਕਰਾਂਗੇ।